ਅਮਰੀਕਾ ਦੇ Venezuela ਤੇ ਹਮਲੇ ਤੋਂ ਬਾਅਦ ਹੁਣ ਉੱਥੋਂ ਦੇ ਡਿਫੈਂਸ ਮਿਨਿਸਟਰ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਦੱਸ ਦਈਏ ਕਿ ਅਮਰੀਕਾ ਦੇ ਵੱਲੋਂ Venezuela ਦੇ ਉੱਤੇ ਲਗਾਤਾਰ ਹਮਲੇ ਕੀਤੇ ਗਏ ਨੇ। ਸੱਤ ਥਾਵਾਂ ਦੇ ਉੱਤੇ ਫੌਜੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ ਔਰ ਕੱਲ ਰਾਤ ਤੋਂ ਲਗਾਤਾਰ ਉੱਥੇ ਬੰਬਾਰੀ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਦਾਅਵਾ ਅਮਰੀਕੀ ਰਾਸ਼ਟਰਪਤੀ ਦੇ ਵੱਲੋਂ ਕੀਤਾ ਜਾਂਦਾ ਹੈ ਕਿ ਉੱਥੋਂ ਦੇ ਜਿਹੜੇ ਪ੍ਰਧਾਨ ਮੰਤਰੀ ਨੇ, ਰਾਸ਼ਟਰਪਤੀ ਨੇ, ਉਹਨਾਂ ਨੂੰ ਔਰ ਉਹਨਾਂ ਦੀ ਪਤਨੀ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਤਾਂ ਇਸ ਤੋਂ ਬਾਅਦ Venezuela ਦੇ ਜਿਹੜੇ ਡਿਫੈਂਸ ਮਿਨਿਸਟਰ ਨੇ, ਉਹਨਾਂ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਅਸੀਂ ਅਮਰੀਕਾ ਦੇ ਅੱਗੇ ਗੋਡੇ ਨਹੀਂ ਟੇਕਾਂਗੇ। ਤਾਂ ਇਹ ਵੱਡਾ ਬਿਆਨ ਹੈ। ਅਮਰੀਕਾ ਦੇ ਵੱਲੋਂ ਲਗਾਤਾਰ Venezuela ਦੇ ਉੱਤੇ ਹਮਲੇ ਕੀਤੇ ਜਾ ਰਹੇ ਨੇ ਔਰ ਇਸੇ ਦਰਮਿਆਨ ਇੱਕ ਲਲਕਾਰ Venezuela ਦੇ ਰੱਖਿਆ ਮੰਤਰੀ ਦੇ ਵੱਲੋਂ ਕੀਤੀ ਗਈ ਹੈ। ਆਪਣੇ ਦੇਸ਼ ਦੇ ਜਿਹੜੇ ਧੀਆਂ ਪੁੱਤਰ ਨੇ, ਉਹਨਾਂ ਨੂੰ ਵੰਗਾਰਿਆ ਗਿਆ ਔਰ ਉਹਨਾਂ ਨੂੰ ਵੰਗਾਰਦੇ ਹੋਏ ਕਿਹਾ ਗਿਆ ਕਿ ਇਹ ਮੌਕਾ ਦੇਸ਼ ਲਈ ਖੜਨ ਦਾ ਹੈ। ਤਾਂ ਇਹਨਾਂ ਦੇ ਵੱਲੋਂ ਜਿਹੜੇ ਆਪਣੇ ਦੇਸ਼ ਦੇ ਲੋਕ ਨੇ, ਉਹਨਾਂ ਨੂੰ ਇੱਕ ਅਪੀਲ ਕੀਤੀ ਗਈ ਹੈ, ਨਾਲ ਹੀ ਲਲਕਾਰਿਆ ਗਿਆ ਕਿ ਅਸੀਂ ਅਮਰੀਕਾ ਦੇ ਅੱਗੇ ਗੋਡੇ ਨਹੀਂ ਟੇਕਾਂਗੇ, ਅਸੀਂ ਬਣਦਾ ਜਵਾਬ ਅਮਰੀਕਾ ਨੂੰ ਦੇ ਕੇ ਰਹਾਂਗੇ। ਤਾਂ ਇਹ ਵੱਡਾ ਬਿਆਨ ਹੈ Venezuela ਦਾ, ਕਿਉਂਕਿ ਇਸ ਤੋਂ ਪਹਿਲਾਂ ਟਰੰਪ ਦੇ ਵੱਲੋਂ ਦਾਅਵਾ ਕੀਤਾ ਜਾਂਦਾ ਹੈ ਕਿ ਉੱਥੋਂ ਦੇ ਜਿਹੜੇ ਰਾਸ਼ਟਰਪਤੀ ਨੇ ਤੇ ਉਹਨਾਂ ਦੀ ਪਤਨੀ ਨੂੰ ਇਹਨਾਂ ਦੇ ਵੱਲੋਂ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਖਬਰਾਂ ਆਉਂਦੀਆਂ ਨੇ ਕਿ Venezuela ਦੇ ਵਿੱਚੋਂ ਉੱਥੋਂ ਦੇ ਰਾਸ਼ਟਰਪਤੀ ਮਾਦੁਰੇ ਔਰ ਉਹਨਾਂ ਦੀ ਪਤਨੀ ਲਾਪਤਾ ਨੇ ਔਰ ਇਸ ਤੋਂ ਬਾਅਦ ਟਰੰਪ ਦਾ ਇਹ ਦਾਅਵਾ ਸਾਹਮਣੇ ਆਉਂਦਾ ਹੈ ਔਰ ਇਸੇ ਦਰਮਿਆਨ ਇਹ ਵੱਡਾ ਜਿਹੜਾ ਬਿਆਨ ਹੈ ਤਾਂ ਇਹ ਕਈ ਕੁਝ ਬਿਆਨ ਕਰਦਾ ਹੈ ਕਿ ਜਿਹੜਾ Venezuela ਹੈ, ਉਹ ਕਿਸੇ ਵੀ ਹਾਲਤ ਦੇ ਵਿੱਚ ਸਮਝੌਤਾ ਕਰਨ ਨੂੰ ਤਿਆਰ ਨਹੀਂ ਹੈ ਅਮਰੀਕਾ ਦੇ ਵੱਲੋਂ। ਹਾਲਾਂਕਿ ਦੁਨੀਆ ਦੇ ਵਿੱਚ ਇੱਕ ਨਵੀਂ ਜੰਗ ਛੇੜ ਦਿੱਤੀ ਗਈ ਹੈ। ਬੀਤੇ ਚਾਰ ਮਹੀਨਿਆਂ ਦੇ ਵਿੱਚ ਲਗਾਤਾਰ ਅਮਰੀਕਾ ਦੇ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ Venezuela ਨੂੰ। ਕਾਰਨ ਜੋ ਅਮਰੀਕਾ ਦੇ ਵੱਲੋਂ ਦੱਸਿਆ ਜਾਂਦਾ ਹੈ, ਉਹ ਡਰੱਗ ਤਸਕਰੀ ਦਾ ਨੈਟਵਰਕ ਹੈ, ਤਾਂ ਉਸ ਨੂੰ ਟਾਰਗੇਟ ਕੀਤਾ ਗਿਆ ਹੈ। ਪਰ ਦੂਸਰੇ ਪਾਸੇ ਜਿਹੜੀਆਂ ਪਿਛਲੀ ਤਸਵੀਰ ਹੈ, ਉਹ ਕੁਝ ਹੋਰ ਹੈ, ਕਿਉਂਕਿ ਜਿਹੜੇ Venezuela ਦੇ ਅਧਿਕਾਰੀ ਨੇ, ਉੱਥੋਂ ਦੇ ਜਿਹੜੇ ਮੰਤਰੀ ਨੇ, ਤਾਂ ਉਹਨਾਂ ਦਾ ਕਹਿਣਾ ਹੈ ਕਿ ਉੱਥੇ ਜਿਹੜੇ ਸੰਸਾਧਨ ਨੇ, ਖਣਿਜਾਂ ਦੇ ਭੰਡਾਰ ਨੇ, ਤੇਲ ਭੰਡਾਰ ਨੇ, ਤਾਂ ਉਹਨਾਂ ਦੇ ਉੱਤੇ ਕਬਜ਼ਾ ਕਰਨਾ ਚਾਹੁੰਦਾ ਹੈ ਅਮਰੀਕਾ। ਵੈਸੇ ਵੀ ਅਮਰੀਕਾ ਦੀ ਨੀਤੀ ਰਹੀ ਹੈ ਕਿ ਜਦੋਂ ਵੀ ਕਿਸੇ ਦੇਸ਼ ਦੇ ਖਣਿਜ ਭੰਡਾਰ ਜ਼ਿਆਦਾ ਹੁੰਦੇ ਨੇ, ਉਹਨਾਂ ਨੂੰ ਲੱਗਦਾ ਹੈ ਕਿ ਇਹ ਦੇਸ਼ ਅੱਗੇ ਇਹਨਾਂ ਦਾ ਭੰਡਾਰਾਂ ਦਾ ਵਰਤੋਂ ਕਰਕੇ ਅੱਗੇ ਵੱਧ ਸਕਦਾ, ਤਾਂ ਉੱਥੇ ਜਾ ਕੇ ਅਮਰੀਕਾ ਦੇ ਵੱਲੋਂ ਉਹਨਾਂ ਦੇ ਜਿਹੜੇ ਭੰਡਾਰ ਨੇ, ਉਹਨਾਂ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕੋਈ ਨਾ ਕੋਈ ਕਾਰਨ ਇਹਨਾਂ ਦੇ ਵੱਲੋਂ ਬਣਾਇਆ ਜਾਂਦਾ। ਤਾਂ ਇਹ ਹੁਣ Venezuela ਦੇ ਰੱਖਿਆ ਮੰਤਰੀ ਦਾ ਇਹ ਵੱਡਾ ਬਿਆਨ ਸਾਹਮਣੇ ਆ ਚੁੱਕਾ, ਜਿਸ ਵਿੱਚ ਉਹਨਾਂ ਕਿਹਾ ਕਿ Venezuela ਦੇ ਬਹਾਦਰ ਲੋਕੋ ਔਰ ਸਾਡੇ ਸਿਪਾਹੀਓ ਔਰ ਬੋਲੀਵਰ ਦੇ ਪੁੱਤਰੋ ਅਤੇ ਧੀਓ, ਉਹਨਾਂ ਕਿਹਾ ਕਿ ਰਾਸ਼ਟਰੀ ਹਥਿਆਰਬੰਦ ਸੈਨਾਵਾਂ ਪੂਰੀ ਦੁਨੀਆ ਨੂੰ ਸੂਚਿਤ ਕਰਦੀਆਂ ਨੇ ਕਿ ਅੱਜ ਤਿੰਨ ਜਨਵਰੀ ਦੋ ਹਜ਼ਾਰ ਛੱਬੀ ਸਵੇਰੇ Venezuela ਦੇ ਲੋਕਾਂ ਨੂੰ ਸੰਯੁਕਤ ਰਾਜ ਸਰਕਾਰ ਦੁਆਰਾ ਸਭ ਤੋਂ ਵੱਧ ਅਪਰਾਧਿਕ ਫੌਜੀ ਹਮਲੇ ਦਾ ਸ਼ਿਕਾਰ ਬਣਾਇਆ ਗਿਆ। ਯਾਨੀ ਕਿ ਅਮਰੀਕੀ ਹਮਲੇ ਜਿਹੜੇ Venezuela ਦੇ ਉੱਤੇ ਕੀਤੇ ਗਏ ਨੇ, ਤਾਂ ਉਹਨਾਂ ਦੇ ਬਾਰੇ ਇਹ ਗੱਲ ਕੀਤੀ ਗਈ ਹੈ। ਨਾਲ ਹੀ ਉਹਨਾਂ ਕਿਹਾ ਕਿ ਸਨਮਾਨ, ਫਰਜ਼ ਅਤੇ ਇਤਿਹਾਸ ਸਾਨੂੰ ਬੁਲਾਉਂਦੇ ਹਨ। ਇੱਕ ਆਜ਼ਾਦ ਭੂਮੀ ਦੀ ਪੁਕਾਰ ਹਰ ਕੋਨੇ ਦੇ ਵਿੱਚ ਗੂੰਜਣ ਦਿਓ। ਸਾਡੀ ਜਿੱਤ ਹੈ, ਕਿਉਂਕਿ ਅਸੀਂ ਤਰਕ ਮਾਣ ਸਾਡੇ ਪਾਸੇ ਹੈ, ਅਸੀਂ ਜਿੱਤਾਂਗੇ। ਤਾਂ ਇਹ ਦਾਅਵਾ Venezuela ਦੇ ਜਿਹੜੇ ਰੱਖਿਆ ਮੰਤਰੀ ਨੇ, ਤਾਂ ਉਹਨਾਂ ਦੇ ਵੱਲੋਂ ਕੀਤਾ ਗਿਆ ਕਿ ਸਾਡੀ ਜਿੱਤ ਪੱਕੀ ਹੈ ਕਿਉਂਕਿ ਅਸੀਂ ਤਰਕ ਵਾਲੀ ਪਾਸੇ ਆ, ਅਸੀਂ ਮਾਣ ਵਾਲੇ ਪਾਸੇ ਆ, ਅਸੀਂ ਆਪਣੇ ਦੇਸ਼ ਦਾ ਮਾਣ ਬਚਾਉਣਾ ਹੈ। ਤਾਂ ਇਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਲਲਕਾਰਿਆ ਗਿਆ ਆਪਣੇ ਦੇਸ਼ ਦੇ ਧੀਆਂ ਪੁੱਤਰਾਂ ਨੂੰ ਔਰ ਇਹ ਲਲਕਾਰ ਉਸ ਸਮੇਂ ਦਿੱਤੀ ਗਈ ਹੈ ਜਿਸ ਸਮੇਂ ਉੱਥੋਂ ਦੇ ਰਾਸ਼ਟਰਪਤੀ ਅਤੇ ਉਹਨਾਂ ਦੀ ਪਤਨੀ ਉੱਥੋਂ ਲਾਪਤਾ ਹੋ ਚੁੱਕੇ ਨੇ। ਕਿਹਾ ਜਾ ਰਿਹਾ ਕਿ ਉਹਨਾਂ ਨੂੰ ਅਗਵਾ ਕਰ ਲਿਆ ਗਿਆ। ਤਾਂ ਇਹ ਲਲਕਾਰ ਕੇ ਇੱਕ ਪਾਸੇ ਅਮਰੀਕਾ ਨੂੰ ਅੱਖਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਤੁਸੀਂ ਜੋ ਕੁਝ ਵੀ ਕਰ ਲਓ, ਅਸੀਂ ਆਪਣੇ ਦੇਸ਼ ਦਾ ਸਾਥ ਨਹੀਂ ਛੱਡਾਂਗੇ, ਅਸੀਂ ਆਪਣੇ ਦੇਸ਼ ਨੂੰ ਬਚਾਉਣ ਲਈ, ਆਪਣੇ ਦੇਸ਼ ਦੀ ਪ੍ਰਭੂ ਸੱਤਾ ਨੂੰ ਬਚਾਉਣ ਲਈ ਹਰ ਜਿਹੜੀ ਚੀਜ਼ ਹੈ ਉਹ ਕਰਾਂਗੇ ਔਰ ਆਪਣੇ ਦੇਸ਼ ਦੇ ਅਸੀਂ ਲੜ ਕੇ ਦਿਖਾਵਾਂਗੇ। ਤਾਂ ਇਹ Venezuela ਦੇ ਵਿੱਚ ਜੋ ਉੱਥੋਂ ਦੇ ਰੱਖਿਆ ਮੰਤਰੀ ਨੇ ਉਹਨਾਂ ਦਾ ਇਹ ਬਿਆਨ ਆਇਆ ਹੈ, ਉਹਨਾਂ ਦੇ ਵੱਲੋਂ ਇੱਕ ਲਲਕਾਰ ਕੀਤੀ ਗਈ ਹੈ। ਨਾਲ ਹੀ Venezuela ਦੇ ਵਿੱਚ ਦੱਸ ਦਈਏ ਕਿ ਐਮਰਜੈਂਸੀ ਲਾਗੂ ਕਰ ਦਿੱਤੀ ਗਈ ਹੈ ਔਰ ਇਸ ਤੋਂ ਪਹਿਲਾਂ ਮਾਦੁਰੂ ਜੋ ਮਾਦੁਰੇ ਜੋ ਕਿ Venezuela ਦੇ ਰਾਸ਼ਟਰਪਤੀ ਨੇ, ਤਾਂ ਉਹਨਾਂ ਦੇ ਵੱਲੋਂ ਵੀ ਬਿਆਨ ਜਾਰੀ ਕੀਤਾ ਗਿਆ ਸੀ ਕਿ ਉਹ ਅਮਰੀਕਾ ਦੇ ਹਰ ਹਮਲੇ ਦਾ ਜਵਾਬ ਦੇਣਗੇ। ਹਾਲਾਂਕਿ ਉਸ ਤੋਂ ਬਾਅਦ ਤੋਂ ਲਾਪਤਾ ਨੇ ਉਹਨਾਂ ਨੂੰ ਅਤੇ ਉਹਨਾਂ ਦੀ ਪਤਨੀ ਨੂੰ ਉੱਥੋਂ ਗਾਇਬ ਕਰ ਦਿੱਤਾ ਗਿਆ। ਅਮਰੀਕੀ ਰਾਸ਼ਟਰਪਤੀ ਦੇ ਵੱਲੋਂ ਇੱਕ ਬਿਆਨ ਵੀ ਜਾਰੀ ਕੀਤਾ ਜਾਂਦਾ ਹੈ ਕਿ ਉਹਨਾਂ ਨੂੰ ਦੇਸ਼ ਤੋਂ ਬਾਹਰ ਲਿਜਾਇਆ ਗਿਆ ਹੈ, ਉਹ ਕਿੱਥੇ ਲਿਜਾਇਆ ਗਿਆ ਇਸ ਬਾਰੇ ਕੋਈ ਜਾਣਕਾਰੀ ਉਹਨਾਂ ਦੇ ਵੱਲੋਂ ਨਹੀਂ ਦਿੱਤੀ ਗਈ। ਤਾਂ ਅਮਰੀਕਾ ਦੇ ਵੱਲੋਂ Venezuela ਨੂੰ ਬੀਤੇ ਚਾਰ ਮਹੀਨਿਆਂ ਤੋਂ ਦੱਸ ਦਈਏ ਕਿ ਚੇਤਾਵਨੀਆਂ ਦਿੱਤੀਆਂ ਜਾ ਰਹੀਆਂ ਸੀ ਔਰ ਇਸ ਦਰਮਿਆਨ Venezuela ਨੂੰ ਹਰੇਕ ਪਾਸੇ ਤੋਂ ਘੇਰਾ ਪਾਇਆ ਹੋਇਆ ਹੈ ਅਮਰੀਕਾ ਦੇ ਵੱਲੋਂ ਔਰ ਤਕਰੀਬਨ ਸਮੁੰਦਰ ਦੇ ਵਿੱਚ ਸੈਨਿਕ ਲਗਾਏ ਹੋਏ ਨੇ, ਜਹਾਜ਼ ਲਗਾਏ ਹੋਏ ਨੇ, ਇਸ ਤੋਂ ਇਲਾਵਾ ਜੰਗੀ ਬੇੜੇ ਸੈੱਟ ਕੀਤੇ ਹੋਏ ਨੇ ਜਿਹੜੇ Venezuela ਦੇ ਉੱਤੇ ਹਮਲਾ ਜੇਕਰ ਕਰਨਾ ਹੋਵੇ ਤਾਂ ਮੌਕੇ ਦੇ ਉੱਤੇ ਉਸੇ ਤਰੀਕੇ ਸਮੇਂ ਇਹ ਸਾਰੀ ਤਿਆਰੀ ਅਮਰੀਕਾ ਦੇ ਵੱਲੋਂ ਪਹਿਲਾਂ ਤੋਂ ਹੀ ਕੀਤੀ ਗਈ ਹੈ। ਤਾਂ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜਾ Venezuela ਦੇ ਉੱਤੇ ਕੱਲ ਰਾਤ ਹਮਲਾ ਹੁੰਦਾ ਤਕਰੀਬਨ ਇੱਕ ਵੱਜ ਕੇ ਪੰਜਾਹ ਮਿੰਟ ਤੇ, ਤਾਂ ਉਸ ਹਮਲੇ ਤੋਂ ਪਹਿਲਾਂ ਅਮਰੀਕਾ ਦੇ ਜਿਹੜੇ ਜਹਾਜ਼ ਨੇ ਤਾਂ ਉਹ ਉੱਥੇ ਅਭਿਆਸ ਕਰਨ ਆਉਂਦੇ ਨੇ, ਅਭਿਆਸ ਦਾ ਲਾਹਾ ਲੈ ਕੇ ਐਂਟਰੀ ਕਰਦੇ ਨੇ ਔਰ ਉਸ ਤੋਂ ਬਾਅਦ ਉੱਥੇ ਹਮਲੇ ਸ਼ੁਰੂ ਕਰ ਦਿੱਤੇ ਜਾਂਦੇ ਨੇ ਔਰ Venezuela ਨੂੰ ਕੁਝ ਵੀ ਪਤਾ ਨਹੀਂ ਲੱਗਦਾ ਕਿ ਆਖਿਰ ਉਹਨਾਂ ਦੇ ਨਾਲ ਇਹ ਕੀ ਹੋ ਗਿਆ। ਹਾਲਾਂਕਿ ਇਸ ਹਮਲੇ ਦੀ ਨਿੰਦਾ ਹਰੇਕ ਪਾਸੇ ਕੀਤੀ ਜਾ ਰਹੀ ਹੈ ਔਰ ਇੱਥੋਂ ਤੱਕ ਕਿ ਜਿਹੜੇ ਅਮਰੀਕਾ ਦੇ ਕੁਝ ਨੇਤਾ ਨੇ ਉਹਨਾਂ ਦੇ ਵੱਲੋਂ ਵੀ ਇਸ ਹਮਲੇ ਦੀ ਨਿੰਦਾ ਕੀਤੀ ਜਾ ਰਹੀ ਹੈ। ਤੇ ਕਈ ਵੱਡੇ ਕਾਰਨ ਨੇ ਜਿਨ੍ਹਾਂ ਦੇ ਕਰਕੇ Venezuela ਦੇ ਉੱਤੇ ਇਹ ਹਮਲਾ ਕੀਤਾ ਗਿਆ। ਟਰੰਪ ਦਾ ਇਲਜ਼ਾਮ ਹੈ ਕਿ ਜਿਹੜਾ ਮਾਦੁਰੇ ਉੱਥੋਂ ਦਾ ਰਾਸ਼ਟਰਪਤੀ ਹੈ ਉਸ ਦੇ ਵੱਲੋਂ ਦੇਸ਼ ਦੀਆਂ ਜੇਲ੍ਹਾਂ ਦੇ ਵਿੱਚ ਅਤੇ ਮਾਨਸਿਕ ਹਸਪਤਾਲਾਂ ਦੇ ਵਿੱਚ ਅਪਰਾਧੀਆਂ ਤੇ ਬਿਮਾਰ ਲੋਕਾਂ ਨੂੰ ਜਾਣਬੁੱਝ ਕੇ ਬਾਹਰ ਭੇਜਿਆ ਜਾਂਦਾ ਔਰ ਅਮਰੀਕਾ ਦੇ ਵੱਲ ਉਹਨਾਂ ਨੂੰ ਜਾਣ ਲਈ ਮਜਬੂਰ ਕੀਤਾ ਜਾਂਦਾ। ਤੇ ਇੱਕ ਪਾਸੇ ਪ੍ਰਵਾਸ ਜਿਹੜਾ ਇਹ ਵੱਡਾ ਕਾਰਨ ਹਮਲੇ ਦਾ ਦੱਸਿਆ ਜਾ ਰਿਹਾ ਔਰ ਉਹ ਵੀ ਉਹ ਲੋਕ ਜਿਹੜੇ ਕਿ ਅਪਰਾਧੀ ਗਤੀਵਿਧੀਆਂ ਦੇ ਵਿੱਚ ਸ਼ਾਮਲ ਪਾਏ ਜਾਂਦੇ ਨੇ, ਮਾਨਸਿਕ ਤੌਰ ਤੇ ਬਿਮਾਰ ਨੇ, ਤਾਂ ਉਹਨਾਂ ਨੂੰ ਅਮਰੀਕਾ ਦੇ ਵਿੱਚੋਂ ਐਂਟਰੀ ਕਰਵਾਈ ਜਾਂਦੀ ਹੈ। ਤੇ ਇਹ ਵੱਡਾ ਇਲਜ਼ਾਮ ਟਰੰਪ ਦੇ ਵੱਲੋਂ ਲਗਾਇਆ ਗਿਆ ਔਰ ਅਮਰੀਕਾ ਦੀ ਇਹ ਵੀ ਦੱਸਿਆ ਜਾ ਰਿਹਾ ਕਿ ਅਮਰੀਕਾ ਦੀ ਜਿਹੜੀ ਨਜ਼ਰ ਹੈ Venezuela ਦੇ ਜਿਹੜੇ ਤੇਲ ਭੰਡਾਰ ਹੈ ਉਹਨਾਂ ਦੇ ਉੱਤੇ ਆ, ਇਸ ਕਰਕੇ Venezuela ਦੀ ਜਿਹੜੀ ਅਰਥ ਵਿਵਸਥਾ ਪੂਰੀ ਤਰੀਕੇ ਦੇ ਨਾਲ ਤੇਲ ਦੇ ਉੱਤੇ ਨਿਰਭਰ ਆ ਔਰ ਜਿਹੜਾ ਸਭ ਤੋਂ ਵੱਡਾ ਇਹਦਾ ਖਰੀਦਦਾਰ ਆ ਉਹ ਚੀਨ ਆ। ਤਾਂ ਕਿਤੇ ਨਾ ਕਿਤੇ ਦੁਸ਼ਮਣ ਦਾ ਦੋਸਤ ਦੁਸ਼ਮਣ, ਇਹ ਵਾਲਾ ਵੀ ਜਿਹੜਾ ਇੱਥੇ ਨੀਤੀ ਉਹ ਵੀ ਅਪਣਾਈ ਗਈ ਹੈ ਟਰੰਪ ਦੇ ਵੱਲੋਂ, ਕਿਉਂਕਿ ਟਰੰਪ ਦੇ ਵੱਲੋਂ ਹਮੇਸ਼ਾ ਹੀ ਇਹ ਕਿਹਾ ਜਾਂਦਾ ਰਿਹਾ ਕਿ ਜਿਹੜੇ ਸਾਡੇ ਦੁਸ਼ਮਣ ਦੇਸ਼ਾਂ ਦੇ ਕਰੀਬੀ ਹੋਣਗੇ ਤਾਂ ਅਸੀਂ ਉਹਨਾਂ ਨੂੰ ਵੀ ਨਹੀਂ ਛੱਡਾਂਗੇ। ਤਾਂ ਉਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਇਹ ਜੋ ਕਾਰਵਾਈ ਕੀਤੀ ਗਈ ਆ। ਇੱਕ ਹੋਰ ਜਿਹੜਾ ਵੱਡਾ ਕਾਰਨ ਹੈ ਕਿ ਅਮਰੀਕਾ ਦੇ ਵਿੱਚ ਕੋਕੀਨ ਅਤੇ ਫੈਂਟਾਨਿਲ ਵਰਗੀਆਂ ਜਿਹੜੀਆਂ ਖਤਰਨਾਕ ਡਰੱਗਸ ਨੇ, ਤਾਂ ਉਹਨਾਂ ਦਾ ਜਿਹੜਾ ਰਸਤਾ ਹੈ ਉਹ Venezuela ਤੋਂ ਹੋ ਕੇ ਨਿਕਲਦਾ ਹੈ। ਉਹ ਜਿਹੜੀਆਂ Venezuela ਤੋਂ ਅਮਰੀਕਾ ਦੇ ਵਿੱਚ ਐਂਟਰੀ ਕਰਦੀਆਂ ਨੇ ਤੇ ਡਰੱਗ ਤਸਕਰੀ ਵੱਡੇ ਪੈਮਾਨੇ ਦੇ ਉੱਤੇ Venezuela ਤੋਂ ਹੁੰਦੇ ਹੋਏ ਅਮਰੀਕਾ ਦੇ ਵਿੱਚ ਐਂਟਰੀ ਕਰਦੀ ਹੈ। ਔਰ ਇਹ ਵੀ ਇਸੇ ਦੇ ਚੱਲਦੇ ਜੋ ਕਈ ਵਾਰ ਚੇਤਾਵਨੀ ਵੀ ਅਮਰੀਕਾ ਦੇ ਵੱਲੋਂ ਦਿੱਤੀ ਗਈ ਹੈ, ਪਰ Venezuela ਦੇ ਵੱਲੋਂ ਇਸ ਚੇਤਾਵਨੀ ਦੇ ਉੱਤੇ ਗੌਰ ਨਹੀਂ ਕੀਤਾ ਗਿਆ ਔਰ ਹੁਣ ਹਾਲਾਤ ਇਹ ਬਣ ਚੁੱਕੇ ਨੇ ਕਿ ਅਮਰੀਕਾ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ।